ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਮੱਕੀ ਦੀ ਰੋਟੀ ਇੰਨੇ ਸੌਖੇ ਤਰੀਕੇ ਨਾਲ ਬਣਾਉਣੀ ਦੱਸਾਂਗੀ ਕਿ ਜੇਕਰ ਤੁਹਾਨੂੰ ਮੱਕੀ ਦੀ ਰੋਟੀ ਜਿਹੜੀ ਬਣਾਉਣੀ ਔਖੀ ਲੱਗਦੀ ਹੈ ਤਾਂ ਤੁਸੀਂ ਪਹਿਲੀ ਵਾਰੀ 'ਚ ਹੀ ਜਿਹੜੀ ਹੈ ਇਸ ਤਰੀਕੇ ਨਾਲ ਜੇਕਰ ਰੋਟੀ ਬਣਾਓਗੇ ਤਾਂ ਬਿਲਕੁਲ ਪਰਫੈਕਟ ਜਿਹੜੀ ਹੈ ਰੋਟੀ ਬਣਾ ਸਕੋਗੇ। ਸੋ ਸ਼ੁਰੂ ਕਰਦੇ ਹਾਂ ਵੀਡੀਓ, ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ। ਮੱਕੀ ਦਾ ਆਟਾ ਲਿਆ ਹੈ ਜੀ ਅਸੀਂ ਕੋਈ 4-5 ਜਿਹੜਾ ਇਹਦੇ ਤੋਂ ਜਿਹੜਾ ਮੱਕੀ ਦੀਆਂ ਰੋਟੀਆਂ ਤਿਆਰ ਹੋ ਜਾਣਗੀਆਂ। ਤੇ ਸਭ ਤੋਂ ਪਹਿਲਾਂ ਜਿਹੜਾ ਹੈ ਜੀ ਆਟਾ ਇਸ ਨੂੰ ਅਸੀਂ ਛਾਣ ਲਿਆ ਹੈ, ਕਿਉਂਕਿ ਮੱਕੀ ਦੇ ਆਟੇ ਦੇ ਵਿੱਚ ਜਿਹੜਾ ਹੈ ਛਾਣ ਬਹੁਤ ਹੁੰਦਾ, ਇਸ ਕਰਕੇ ਇਹਨੂੰ ਪਹਿਲਾਂ ਛਾਣਨਾ ਜ਼ਰੂਰੀ ਹੈ। ਸੋ ਆਟਾ ਜੇਕਰ ਛਾਣ ਕੇ ਰੋਟੀ ਬਣਾਓਗੇ ਤਾਂ ਰੋਟੀ ਜਿਹੜੀ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਸੋ ਛਾਣਨ ਤੋਂ ਬਾਅਦ ਜਿਹੜਾ ਹੈ ਜੀ ਅਸੀਂ ਹੁਣ ਆਟੇ ਨੂੰ ਮਲਣਾ ਹੈ। ਇਹਦੇ ਲਈ ਪਾਣੀ ਵੀ ਅਸੀਂ ਜਿਹੜਾ ਗਰਮ ਲੈਣਾ ਹੈ। ਪਾਣੀ ਬਹੁਤ ਜ਼ਿਆਦਾ ਗਰਮ ਨਹੀਂ ਲੈਣਾ, ਪਾਣੀ ਇੰਨਾ ਕੁ ਗਰਮ ਹੋਣਾ ਚਾਹੀਦਾ ਕਿ ਜਿਹਦੇ ਨਾਲ ਅਸੀਂ ਜਿਹੜਾ ਹੈ ਆਟੇ ਨੂੰ ਅੱਛੀ ਤਰ੍ਹਾਂ ਮਲ ਸਕੀਏ। ਸੋ ਪਾਣੀ ਅਸੀਂ ਗਰਮ ਲਿਆ ਹੈ ਤੇ ਸਾਰਾ ਆਟਾ ਜਿਹੜਾ ਅਸੀਂ ਇਕੱਠਾ ਨਹੀਂ ਮਲਣਾ। ਅਸੀਂ ਜਿਹੜਾ ਹੈ ਜੀ ਦੋ ਕੁ ਪੇੜਿਆਂ ਵਾਸਤੇ, ਦੋ ਕੁ ਰੋਟੀਆਂ ਬਣਾਉਣ ਵਾਸਤੇ ਅੱਧਾ ਕੁ ਜਿਹੜਾ ਆਟਾ ਲੈ ਲਿਆ ਹੈ ਤੇ ਪਾਣੀ ਪਾਵਾਂਗੇ ਇਹਦੇ 'ਚ ਅਸੀਂ, ਔਰ ਹੌਲੀ ਹੌਲੀ ਇਸ ਨੂੰ ਨਾਲ ਨਾਲ ਅਸੀਂ ਮਲੀ ਜਾਣਾ ਹੈ। ਆਟੇ ਨੂੰ ਜਿਹੜਾ ਹੈ ਜੀ ਜੇਕਰ ਵਧੀਆ ਮਲੋਗੇ ਤਾਂ ਰੋਟੀ ਇਹਦੀ ਵਧੀਆ ਜਿਹੜੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਆਟਾ ਜਿਹੜਾ ਇਹਦਾ ਨਾ ਤਾਂ ਸਖਤ ਹੋਣਾ ਚਾਹੀਦਾ ਤੇ ਨਾ ਹੀ ਜਿਹੜਾ ਪਤਲਾ ਹੋਣਾ ਚਾਹੀਦਾ ਹੈ। ਸੋ ਜਿੰਨੇ ਕੁ ਆਟੇ ਦੇ ਵਿੱਚ ਅਸੀਂ ਜੀ ਪਾਣੀ ਪਾਇਆ ਹੈ ਗਰਮ, ਬਟ ਬਾਕੀ ਆਟਾ ਜਿਹੜਾ ਅਸੀਂ ਜਿਹੜਾ ਉਹਨੂੰ ਬਾਅਦ ਵਿੱਚ ਰੋਟੀ ਬਣਾਵਾਂਗੇ ਤੇ ਉਦੋਂ ਹੀ ਅਸੀਂ ਮਲਣਾ ਨਾਲ ਨਾਲ। ਸੋ ਨੂੰ ਜਿਹੜਾ ਹੈ ਜੀ ਮਲਣ ਲਈ ਕੋਈ 8 ਤੋਂ 10 ਮਿੰਟ ਲੱਗ ਜਾਂਦੇ ਹਨ। ਸੋ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਅਸੀਂ ਮਲਣਾ। ਲਓ ਜੀ, ਆਟਾ ਜਿਹੜਾ ਅਸੀਂ ਮਲ ਲਿਆ ਚੰਗੀ ਤਰ੍ਹਾਂ। ਸੋ ਦੇਖ ਸਕਦੇ ਹੋ ਆਟਾ ਜਿਹੜਾ ਹੈ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਰਮ ਹੋਣਾ ਚਾਹੀਦਾ। ਇਹ ਬਹੁਤ ਜ਼ਿਆਦਾ ਨਰਮ ਵੀ ਨਹੀਂ ਹੈ ਔਰ ਸਖਤ ਵੀ ਨਹੀਂ ਹੈ। ਸੋ ਆਟਾ ਜਿਹੜਾ ਹੈ ਜੀ ਸਾਡਾ ਤਿਆਰ ਹੋ ਗਿਆ ਤੇ ਹੁਣ ਅਸੀਂ ਜਿਹੜੀ ਰੋਟੀ ਬਣਾਉਣੀ ਸ਼ੁਰੂ ਕਰਾਂਗੇ। ਅਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਹੈ ਜੀ ਪੇੜਾ ਲਵਾਂਗੇ ਤੇ ਬਸ ਰੋਟੀ ਜਿਹੜੀ ਅਸੀਂ ਹੁਣ ਤਿਆਰ ਕਰਨੀ ਹੈ। ਆਟਾ ਅਸੀਂ ਤਿਆਰ ਕਰ ਲਿਆ ਹੈ ਤੇ ਹੁਣ ਅਸੀਂ ਜੀ ਲਵਾਂਗੇ ਚਕਲਾ ਤੇ ਚਕਲੇ ਦੇ ਉੱਤੇ ਅਸੀਂ ਰੋਟੀ ਜਿਹੜੀ ਹੈ ਬਣਾ ਕੇ ਤਿਆਰ ਕਰਨੀ ਹੈ। ਇੱਕ ਅਸੀਂ ਜੀ ਪੋਲੀਥੀਨ ਲੈ ਲੈਣਾ ਤੇ ਪੋਲੀਥੀਨ ਦੇ ਜਿਹੜੀਆਂ ਸਾਈਡਾਂ ਹਨ ਇਹਨਾਂ ਨੂੰ ਅਸੀਂ ਕੱਟ ਲੈਣਾ ਬਿਲਕੁਲ।
ਸੋ ਸਾਰੀਆਂ ਹੀ ਸਾਈਡਾਂ ਤੋਂ, ਜਿਹੜੇ ਸਾਈਡਾਂ ਤੋਂ ਜੀ ਇਹ ਜੋ ਲਿਫਾਫਾ ਹੈ ਬੰਦ ਹੈ, ਇਹਨੂੰ ਅਸੀਂ ਖੋਲ੍ਹ ਲੈਣਾ ਹੈ ਇਸ ਤਰ੍ਹਾਂ। ਤੇ ਇਸ ਸਾਈਡ ਤੋਂ ਵੀ ਅਸੀਂ ਕੱਟ ਲਗਾ ਲਾਂਗੇ। ਲਿਫਾਫਾ ਲੈ ਕੇ ਤੇ ਅਸੀਂ ਉਹਦੇ ਜੀ ਸਾਰੀਆਂ ਸਾਈਡਾਂ ਜਿਹੜੀਆਂ ਕੱਟ ਕੇ ਤੇ ਉਹਨੂੰ ਇੱਕ ਚੌਰਸ ਜਿਹੜਾ ਪੀਸ ਅਸੀਂ ਲੈ ਲਿਆ ਹੈ ਆਪਣੀ ਰੋਟੀ ਦੇ ਹਿਸਾਬ ਦੇ ਨਾਲ। ਤੇ ਰੋਟੀ ਤੋਂ ਥੋੜ੍ਹਾ ਜਿਹਾ ਵੱਡਾ ਹੀ ਲਿਫਾਫਾ ਲੈਣਾ ਤੇ ਚੱਕਲੇ ਦੇ ਉੱਤੇ ਅਸੀਂ ਇਹਨੂੰ ਰੱਖਣਾ ਹੈ ਜੀ ਸਭ ਤੋਂ ਪਹਿਲਾਂ। ਸੋ ਦੇਖਣਾ ਪਹਿਲਾਂ ਇਹ ਕਿ ਜਿਹੜਾ ਲਿਫਾਫਾ ਹੈ ਜਿਹੜਾ ਇਹ ਥੋੜ੍ਹਾ ਜਿਹਾ ਜੀ ਮੋਟਾ ਹੋਣਾ ਚਾਹੀਦਾ ਤੇ ਪਤਲਾ ਨਹੀਂ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਤੇ ਇਹਦੇ ਉੱਤੇ ਹੁਣ ਅਸੀਂ ਰੋਟੀ ਬਣਾਵਾਂਗੇ। ਬਹੁਤ ਆਸਾਨੀ ਦੇ ਨਾਲ ਜਿਹੜੀ ਹੈ ਜੀ ਇਹਦੇ 'ਤੇ ਰੋਟੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਹੈ ਜੀ ਅਸੀਂ ਜੋ ਪੇੜਾ ਲਿਆ ਹੈ, ਅਸੀਂ ਇਹਨੂੰ ਥੋੜ੍ਹਾ ਜਿਹਾ ਰੋਟੀ ਨੂੰ ਜਿਹੜਾ ਚੌੜਾ ਕਰਨਾ ਹੈ, ਇਸ ਕਰਕੇ ਜਿਹੜਾ ਪੇੜਾ ਲਿਆ ਹੈ ਇਹਨੂੰ ਅਸੀਂ ਥੋੜ੍ਹਾ ਜਿਹਾ ਹੱਥ ਦੇ ਨਾਲ ਇਸ ਤਰ੍ਹਾਂ ਕਰਕੇ ਕਰ ਸਕਦੇ ਹਾਂ। ਸੋ ਥੋੜ੍ਹਾ ਜਿਹਾ ਇਹਦੇ ਜਿਹੜੇ ਹਾਂਜੀ ਕੰਢੇ ਹਨ, ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਹੱਥ ਨਾਲ ਮੇਲ ਲਓ। ਔਰ ਉਸ ਤੋਂ ਬਾਅਦ ਜਿਹੜਾ ਹੈ ਇਹਨੂੰ ਤੁਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਵੀ ਲਗਾ ਸਕਦੇ ਹੋ। ਸੋ ਇਸ ਤਰ੍ਹਾਂ ਲਗਾਉਣਾ ਤੇ ਚੱਕਲੇ ਦੇ ਉੱਤੇ ਜਿਹੜਾ ਹੈ ਜੀ ਅਸੀਂ ਇਹਨੂੰ ਬੜੀ ਆਸਾਨੀ ਦੇ ਨਾਲ ਜਿਹੜਾ ਘੁਮਾ ਕੇ ਤੇ ਰੋਟੀ ਜਿਹੜੀ ਤਿਆਰ ਕਰ ਸਕਦੇ। ਦੇਖ ਸਕਦੇ ਹੋ ਕਿ ਜਿਹੜਾ ਹੈ ਥੋੜ੍ਹਾ ਜਿਹਾ ਸੁੱਕਾ ਆਟਾ ਲਗਾਉਣ ਦੇ ਨਾਲ ਜਿਹੜਾ ਹੈ ਰੋਟੀ ਸਾਡੀ ਬਿਲਕੁਲ ਵੀ ਉਹਦੇ ਨਾਲ ਚਿਪਕੇਗੀ ਨਹੀਂ ਤੇ ਆਸਾਨੀ ਦੇ ਨਾਲ ਜਿਹੜੀ ਹੈ ਰੋਟੀ ਜਿਹੜੀ ਹੈ ਪੂਰਾ ਆਪਣਾ ਸਾਈਜ਼ ਲਵੇਗੀ। ਇਸ ਤਰ੍ਹਾਂ ਅਸੀਂ ਹੌਲੀ ਹੌਲੀ ਕਰਕੇ ਥੋੜ੍ਹਾ ਜਿਹਾ ਹੱਥ ਦੇ ਨਾਲ ਬਸ ਇਸ ਨੂੰ ਘੁਮਾਉਂਦੇ ਹੋਏ ਇਸ ਤਰ੍ਹਾਂ ਰੋਟੀ ਤਿਆਰ ਕਰ ਲੈਣੀ ਹੈ। ਸੋ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਹੈ ਜੀ। ਸੋ ਦੇਖ ਸਕਦੇ ਹੋ ਕਿੰਨੀ ਜਲਦੀ ਰੋਟੀ ਜਿਹੜੀ ਹੈ ਸਾਡੀ ਬਣ ਕੇ ਤਿਆਰ ਹੋਈ ਹੈ। ਸੋ ਕੰਢੇ ਗੋਲ ਕਰਨ ਵਾਸਤੇ ਇੱਕ ਚਾਕੂ ਲੈ ਕੇ ਬਸ ਉਹਨੂੰ ਥੋੜ੍ਹਾ ਜਿਹਾ ਤੁਸੀਂ ਇਸ ਤਰ੍ਹਾਂ ਥੋੜ੍ਹਾ ਜਿਹਾ ਜਿਹੜਾ ਹੈ ਜੀ ਨਾਲ ਨਾਲ ਕਰ ਦੋਗੇ ਤਾਂ ਆਪਣੇ ਆਪ ਜਿਹੜੇ ਕੰਢੇ ਜਿਹੜੇ ਹਨ ਇਹਨਾਂ ਦੇ ਪੂਰੇ ਇੱਕਦਮ ਜਿਹੜੇ ਆ ਬਿਲਕੁਲ ਦਿਸਣਗੇ ਨਹੀਂ ਤੇ ਸਾਡੀ ਰੋਟੀ ਜਿਹੜੀ ਹੈ ਬਿਲਕੁਲ ਇੱਕਦਮ ਗੋਲ ਬਣ ਕੇ ਤਿਆਰ ਹੋਏਗੀ। ਇਹ ਤਰੀਕਾ ਬਹੁਤ ਹੀ ਆਸਾਨ ਹੈ ਜੀ, ਕੋਈ ਵੀ ਬਣਾ ਸਕਦਾ ਹੈ। ਸੋ ਜਿਹੜੇ ਰੋਟੀ ਜਿਨ੍ਹਾਂ ਨੂੰ ਮੁਸ਼ਕਿਲ ਲੱਗਦੀ ਹੈ ਮੱਕੀ ਦੀ ਰੋਟੀ ਬਣਾਉਣੀ, ਉਹ ਪਹਿਲੀ ਵਾਰੀ ਦੇ ਵਿੱਚ ਹੀ ਬਿਲਕੁਲ ਪਰਫੈਕਟ ਜਿਹੜੀ ਹੈ ਰੋਟੀ ਬਣਾ ਕੇ ਤਿਆਰ ਕਰ ਸਕਦੇ ਹੈ। ਤੇ ਰੋਟੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਇਸ ਨੂੰ ਤਵੇ ਉੱਤੇ ਪਾਉਣਾ ਹੈ। ਤਵਾ ਗਰਮ ਕਰ ਲਿਆ ਹੈ ਅਸੀਂ ਤੇ ਹਲਕਾ ਜਿਹਾ ਜਿਹੜਾ ਹੀ ਇਹਦੇ 'ਤੇ ਘਿਓ ਪਾ ਲੈਣਾ। ਇਹਦੇ ਨਾਲ ਰੋਟੀ ਸਾਡੀ ਜਿਹੜੀ ਹੈ ਜੀ ਇਹ ਚਿਪਕੇਗੀ ਨਹੀਂ ਬਿਲਕੁਲ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈ ਜੀ ਜਿਹੜਾ ਲਿਫਾਫੇ ਦਾ ਜਿਹੜਾ ਕਾਗਜ਼ ਲਿਆ ਸੀ ਉਹਦੇ ਤੋਂ ਚੱਕ ਕੇ ਅਸੀਂ ਰੋਟੀ ਨੂੰ ਅਸੀਂ ਇਸ ਤਰ੍ਹਾਂ ਪਾਉਣਾ ਹੈ।
ਰੋਟੀ ਨੂੰ ਸੇਕ ਲੱਗ ਗਿਆ ਹੈ ਤੇ ਹੁਣ ਅਸੀਂ ਦੇਖੋ ਜੀ, ਰੋਟੀ ਨੂੰ ਅਸੀਂ ਪਹਿਲਾਂ ਥੋੜ੍ਹਾ ਜਿਹਾ ਅਸੀਂ ਚੱਕ ਕੇ ਦੇਖ ਲਿਆ, ਰੋਟੀ ਨੂੰ ਸੇਕ ਲੱਗਿਆ ਹੋਇਆ ਤੇ ਇਹਨੂੰ ਅਸੀਂ ਆਸਾਨੀ ਦੇ ਨਾਲ ਜਿਹੜਾ ਹੈ ਇਸ ਤਰ੍ਹਾਂ ਪਲਟ ਸਕਦੇ ਹਾਂ। ਸੋ ਦੇਖ ਸਕਦੇ ਹੋ, ਰੋਟੀ ਸਾਡੀ ਇੱਕ ਸਾਈਡ ਤੋਂ ਜਿਹੜੀ ਸਿੱਕ ਗਈ ਹੈ ਤੇ ਹੁਣ ਇਸ ਤਰ੍ਹਾਂ ਅਸੀਂ ਜੀ ਇਹਨੂੰ ਦੋਨਾਂ ਸਾਈਡਾਂ ਤੋਂ ਜਿਹੜਾ ਹੈ ਪਲਟ ਪਲਟ ਕੇ ਤੇ ਅੱਛੀ ਤਰ੍ਹਾਂ ਸੇਕਾਂਗੇ। ਥੋੜ੍ਹਾ ਜਿਹਾ ਘਿਓ ਲਗਾ ਦਾਂਗੇ ਜੀ ਇਸ ਸਾਈਡ 'ਤੇ ਅਸੀਂ। ਜੇਕਰ ਦੋਨਾਂ ਸਾਈਡਾਂ 'ਤੇ ਜਿਹੜਾ ਘਿਓ ਲਗਾ ਦਈਏ ਤਾਂ ਰੋਟੀ ਜਿਹੜੀ ਹੈ ਜੀ ਬਹੁਤ ਹੀ ਜਿਹੜੀ ਸੋਫਟ ਬਣ ਕੇ ਤਿਆਰ ਹੁੰਦੀ ਹੈ। ਇਸ ਕਰਕੇ ਦੋਨਾਂ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਜਿਹੜਾ ਹੈ ਘਿਓ ਲਗਾਵਾਂਗੇ ਅਸੀਂ। ਸੋ ਇਸ ਸਾਈਡ 'ਤੇ ਵੀ ਜਿਹੜਾ ਹੈ ਘਿਓ ਲਗਾ ਦਾਂਗੇ ਹੁਣ ਅਸੀਂ। ਇੱਕ ਰੋਟੀ ਸਾਡੀ ਤਿਆਰ ਹੋ ਗਈ ਹੈ ਜੀ ਤੇ ਹੁਣ ਅਸੀਂ ਇਹਨੂੰ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਅਸੀਂ ਇੱਕ ਰੋਟੀ ਹੋਰ ਤਿਆਰ ਕਰਾਂਗੇ। ਸੋ ਪੇੜੇ ਨੂੰ ਪਹਿਲਾਂ ਅਸੀਂ ਜੀ ਇਸ ਤਰ੍ਹਾਂ ਥੋੜ੍ਹਾ ਜਿਹਾ ਹੱਥ ਦੇ ਨਾਲ ਹੀ ਅਸੀਂ ਚੌੜਾ ਕਰ ਲੈਣਾ। ਔਰ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲਗਾਉਣਾ ਔਰ ਥੋੜ੍ਹਾ ਜਿਹਾ ਹੱਥ ਦੇ ਨਾਲ ਪ੍ਰੈਸ ਕਰਦੇ ਹੋਇਆ ਬਸ ਰੋਟੀ ਨੂੰ ਅਸੀਂ ਇਸ ਤਰ੍ਹਾਂ ਘੁਮਾਉਂਦੇ ਹੋਏ ਆਪਣਾ ਪੂਰਾ ਜਿਹੜਾ ਰੋਟੀ ਹੈ ਇਹਨੂੰ ਅਸੀਂ ਚੌੜਾ ਕਰ ਲੈਣਾ ਹੈ। ਸੋ ਜਿੱਥੋਂ ਵੀ ਥੋੜ੍ਹਾ ਜਿਹਾ ਕੋਈ ਗੰਢਾ ਲੱਗਦਾ ਹੈ, ਉਹਨੂੰ ਤੁਸੀਂ ਬਰਾਬਰ ਇਸ ਤਰ੍ਹਾਂ ਹੱਥ ਦੇ ਨਾਲ ਜਿਹੜਾ ਬਰਾਬਰ ਕਰੀ ਜਾਣਾ ਹੈ ਤੇ ਰੋਟੀ ਜਿਹੜੀ ਹੈ ਬਹੁਤ ਜਲਦੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਸੋ ਇਸ ਤਰ੍ਹਾਂ ਦੇਖੋ, ਅਸੀਂ ਇੱਕ ਰੋਟੀ ਹੋਰ ਤਿਆਰ ਕਰ ਲਈ ਹੈ ਤੇ ਇਸੇ ਤਰ੍ਹਾਂ ਅਸੀਂ ਜਿਹੜਾ ਹਾਂਜੀ ਬਾਕੀ ਵੀ ਸਾਰੀਆਂ ਮੱਕੀ ਦੀਆਂ ਜਿਹੜੀਆਂ ਰੋਟੀਆਂ ਤਿਆਰ ਕਰ ਲੈਣੀਆਂ। ਸੋ ਬਿਲਕੁਲ ਗੋਲ ਅਸੀਂ ਕਰਾਂਗੇ ਇੱਦਾਂ, ਥੋੜ੍ਹਾ ਜਿਹਾ ਇਸ ਤਰ੍ਹਾਂ ਚਾਕੂ ਦੇ ਨਾਲ ਕਰ ਲਓ ਔਰ ਜੇ ਨਾ ਵੀ ਕਰੋ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਮੱਕੀ ਦੀ ਰੋਟੀ ਵੈਸੇ ਬਹੁਤ ਸਵਾਦ ਲੱਗਦੀ ਹੈ। ਸੋ ਰੋਟੀ ਨੂੰ ਅਸੀਂ ਇਸੇ ਤਰ੍ਹਾਂ ਹੀ ਪਾਉਣਾ, ਜੇਕਰ ਇਸ ਤਰ੍ਹਾਂ ਪਾਵਾਂਗੇ ਤਾਂ ਰੋਟੀ ਜਿਹੜੀ ਹੈ ਜੀ ਵਿੱਚੋਂ ਫੁੱਲਦੀ ਨਹੀਂ ਹੈ। ਸੋ ਰੋਟੀ ਨੂੰ ਜੋ ਮੱਕੀ ਦੀ ਰੋਟੀ ਨੂੰ ਪਾਉਣ ਦਾ ਇਹੀ ਹੀ ਸਹੀ ਤਰੀਕਾ ਹੈ।
ਮੱਕੀ ਦੀਆਂ ਰੋਟੀਆਂ ਅਸੀਂ ਤਿਆਰ ਕਰ ਲਈਆਂ ਹਨ ਜੀ ਸਾਰੀਆਂ। ਸੋ ਤੁਸੀਂ ਵੀ ਜੀ ਇਸ ਤਰੀਕੇ ਦੇ ਨਾਲ ਰੋਟੀ ਬਣਾ ਕੇ ਦੇਖਣਾ ਮੱਕੀ ਦੀ। ਬਹੁਤ ਹੀ ਜਿਹੜੀ ਹੈ ਜੀ ਈਜ਼ੀ ਹੈ ਇਸ ਤਰ੍ਹਾਂ ਰੋਟੀ ਬਣਾਉਣੀ। ਸੋ ਵੀਡੀਓ ਜਿਹੜੀ ਹੈ ਜੇਕਰ ਤੁਹਾਨੂੰ ਵਧੀਆ ਲੱਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਵੀ ਕਰਨਾ। ਚੈਨਲ ਸਬਸਕ੍ਰਾਈਬ ਕਰਨਾ ਜੇਕਰ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।